ਹਾਂ ਜੀ ਮਿੱਤਰ ਪਿਆਰਿਓ, ਪੇਸ਼ੇ ਖਿਦਮਤ ਹੈ ਹੰਡਰਡ ਪਰਸੈਂਟ ਹੈਲਦੀ ਵਰਜਨ ਖਰੋੜਿਆਂ ਦਾ, ਜੋ ਕਿ ਆਪਾਂ ਨੂੰ ਤਾਕਤ, ਸਟੈਮਨਾ ਤੇ ਹੱਡੀਆਂ ਮਜ਼ਬੂਤ ਕਰਨ 'ਚ ਬਹੁਤ ਹੈਲਪ ਕਰੇਗਾ ਤੇ ਸਕਿਨ ਤੇ ਗਲੋ ਵੀ ਲੈ ਕੇ ਆਏਗਾ ਔਰ ਬਹੁਤ ਸਵਾਦਿਸ਼ਟ ਹੋਏਗਾ। ਰੈਸਪੀ ਨੂੰ ਐਂਡ ਤੱਕ ਜ਼ਰੂਰ ਦੇਖਣਾ। ਇਸ ਤਰ੍ਹਾਂ ਤੁਹਾਡੀਆਂ ਉਂਗਲਾਂ ਖਾਣ ਤੋਂ ਬਾਅਦ ਜੁੜਨਗੀਆਂ ਤੇ ਬੱਲੇ ਬੱਲੇ ਹੋ ਜਾਣੀ ਸੋਹਣਿਓ। ਚਾਰ ਲੋ ਖਰੋੜੇ, ਪਿਆਜ਼ ਕਰ ਲਓ ਸਲਾਈਸ, ਲਸਣ ਤੇ ਦੋ ਕੱਪ ਪਾਣੀ ਦੇ। ਖਰੋੜਿਆਂ ਨੂੰ ਚੰਗੀ ਤਰ੍ਹਾਂ ਤੁਸੀਂ ਪਾਣੀ 'ਚ ਇੱਕ ਬੋਇਲ ਦੇ ਲਓ ਤਾਂ ਕਿ ਇਹਨਾਂ ਦੀ ਸਮੈਲ ਬਿਲਕੁਲ ਦੂਰ ਹੋ ਜੇ। ਕੁੱਕਰ 'ਚ ਚਾਰ ਕਰੋ ਖਰੋੜੇ ਐਡ, ਨਾਲ ਹੀ ਕਰੋ ਲਸਣ ਤੇ ਨਾਲ ਹੀ ਤੁਸੀਂ ਚੌਪ ਕਰਕੇ ਦੋ ਤੋਂ ਤਿੰਨ ਪਿਆਜ਼ ਤੇ ਦੋ ਕੱਪ ਤੁਸੀਂ ਪਾ ਦਿਓ ਪਾਣੀ ਦੇ। ਕਈ ਬਜ਼ੁਰਗਾਂ ਦੀ ਸ਼ਿਕਾਇਤ ਵੀ ਰਹਿੰਦੀ ਹੈ ਕਿ ਮਨ ਕਰਦਾ ਖਾਣ ਨੂੰ ਪਰ ਖਾ ਨਹੀਂ ਸਕਦੇ, ਕਿਉਂਕਿ ਉਹਨਾਂ ਨੂੰ ਬਹੁਤ ਸਖਤ ਲੱਗਦੇ ਨੇ। ਬਹੁਤ ਹੀ ਮਾਊਥ ਮੈਲਟਿੰਗ ਹੋਣਗੇ ਤੇ ਸਿਰਫ ਬਲੈਕ ਪੇਪਰ ਤੇ ਸਾਲਟ ਨਾਲ ਬਣਨਗੇ। ਅੱਧਾ ਤੋਂ ਪੌਣਾ ਘੰਟਾ ਦਵਾਉਣੀ ਸੀਟੀਆਂ। ਸੀਟੀਆਂ ਆਪਾਂ ਦਵਾਉਣੀਆਂ ਸਿਰਫ ਖਰੋੜੇ ਦੇ ਹਿਸਾਬ ਨਾਲ, ਜਿਸ ਤਰ੍ਹਾਂ ਦੇ ਖਰੋੜੇ, ਜੇ ਵੱਡੇ ਬੱਕਰੇ ਦੇ ਖਰੋੜੇ ਤੇ ਜ਼ਿਆਦਾ ਸੀਟੀਆਂ, ਜੇ ਛੋਟੇ ਬੱਕਰੇ ਦੇ ਖਰੋੜੇ ਤੇ ਘੱਟ ਸੀਟੀਆਂ। ਇਸ ਤਰ੍ਹਾਂ ਤੁਹਾਡੇ ਇੱਕ ਘੰਟੇ ਤੋਂ ਬਾਅਦ ਖਰੋੜੇ ਬਿਲਕੁਲ ਟੈਂਡਰ ਹੋ ਜਾਣਗੇ। ਨਾਲ ਤੁਸੀਂ ਚੌਪ ਕਰਕੇ ਹਰੀਆਂ ਮਿਰਚਾਂ ਵਿੱਚ ਐਡ ਕਰ ਦੇਣੀਆਂ ਤੇ ਨਾਲ ਤੁਸੀਂ ਪਾ ਦੇਣਾ ਦਹੀਂ ਤੇ ਉਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਦੋ ਚਾਰ ਮਿੰਟ ਲਈ ਭੁੰਨਣਾ ਹੈਗਾ। ਇਹ ਰੈਸਪੀ ਬਿਲਕੁਲ ਆਪਾਂ ਬਲੈਕ ਪੇਪਰ ਤੇ ਸਾਲਟ ਨਾਲ ਤਿਆਰ ਕਰਨੀ ਹੈ। ਪੇਟ 'ਚ ਕੋਈ ਐਸਿਡਿਟੀ ਦੀ ਪ੍ਰੋਬਲਮ ਨਹੀਂ ਰਹੇਗੀ ਤੇ ਘਰ ਦਾ ਕੱਢਿਆ ਹੋਇਆ ਪਾਵਾਂਗੇ ਮੱਖਣ। ਹੰਡਰਡ ਪਰਸੈਂਟ ਹੈਲਦੀ ਵਰਜਨ ਹੈਗਾ ਖਰੋੜਿਆਂ ਦਾ। ਜਿਹੜੇ ਮੇਰੇ ਵੀਰ ਜਿਮ ਜੁਮ ਜਾਣ ਦੇ ਸ਼ੌਕੀਨ ਹੈਗੇ ਨੇ ਤੇ ਪ੍ਰੈਗਨੈਂਸੀ ਤੋਂ ਬਾਅਦ ਵੀ ਕਈ ਫੀਮੇਲਸ ਨੂੰ ਕਾਫੀ ਪ੍ਰੋਬਲਮਸ ਆਉਂਦੀਆਂ, ਕਾਫੀ ਕਮਜ਼ੋਰੀ ਹੋ ਜਾਂਦੀ ਹੈ, ਉਹਦੇ 'ਚ ਬਹੁਤ ਜ਼ਿਆਦਾ ਹੈਲਪ ਕਰਨਗੇ ਸਟੈਮਨਾ, ਤਾਕਤ ਤੇ ਹੱਡੀਆਂ ਨੂੰ ਮਜ਼ਬੂਤ ਕਰਨ ਦੇ ਵਿੱਚ। ਇਸ ਤਰ੍ਹਾਂ ਤੁਸੀਂ ਪਾਓ ਲੀਟਰ ਪਾਣੀ ਤੇ ਕਰ ਲਓ ਕੁੱਕਰ ਦਾ ਢੱਕਣ ਬੰਦ। ਤੇ ਦੇਖੋ ਮਿੱਤਰ ਪਿਆਰਿਓ, ਬਹੁਤ ਹੀ ਇੱਕ ਸ਼ਾਨਦਾਰ ਮਾਊਥ ਮੈਲਟਿੰਗ ਆਈਟਮ ਇੱਕ ਤਿਆਰ ਹੋ ਗਈ ਹੈ। ਮੈਂ ਇਸ ਤਰ੍ਹਾਂ ਦੀ ਆਸਾਨ ਆਸਾਨ ਰੈਸਪੀਆਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਤੁਹਾਨੂੰ ਇਸ ਖਰੋੜਿਆਂ ਦੀ ਰੈਸਪੀ ਪ੍ਰਤੀ ਕੋਈ ਵੀ ਕੁਐਰੀ ਹੋਵੇ ਤਾਂ ਤੁਸੀਂ ਪਲੀਜ਼ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ, ਮੈਂ ਤੁਹਾਡੀ ਸੇਵਾ 'ਚ ਬਿਲਕੁਲ ਹਾਜ਼ਰ ਹੈਗਾ। ਇਸ ਤਰ੍ਹਾਂ ਦੀ ਆਸਾਨ ਆਸਾਨ ਰੈਸਪੀਆਂ ਵੇਖਣ ਲਈ ਤੁਸੀਂ ਭਰਾ ਦੇ ਪੇਜ ਨੂੰ ਕਰੋ ਫੋਲੋ। ਬਾਕੀ ਖਾਓ, ਪੀਓ ਤੇ ਲਓ ਨਜ਼ਾਰੇ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।